BA second ਦੇ ਵਿੱਚ ਆ ਕੇ ਡੈਡੀ ਜਿਹੜੇ ਮੇਰੇ ਫਾਦਰ ਸਾਹਿਬ ਸੀ, ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ ਅਤੇ ਉਸ ਕਰਕੇ ਜਿਹੜੀ ਮੇਰੀ ਪੜ੍ਹਾਈ ਸੀਗਾ, ਘਰ ਦੇ ਕੰਮਕਾਰ ਸਾਰੇ ਉਹ ਮੈਨੂੰ ਸੰਭਾਲਣੇ ਪੈ ਗਏ ਸੀਗੇ। ਬਚਪਨ ਤੋਂ ਲੈ ਕੇ ਮੇਰੇ ਅੰਦਰ ਇੱਕ ਜਿਹੜਾ ਲਿਖਣ ਵਾਲਾ ਜਨੂੰਨ ਸੀ ਉਹ ਸ਼ੁਰੂ ਤੋਂ ਹੀ ਸੀਗਾ ਅਤੇ ਨਾਲ ਨਾਲ ਮੈਂ ਘਰ ਦੇ ਕੰਮਕਾਰ ਕਰਨੇ। ਮੈਂ ਕਦੇ ਕਦੇ ਇਕੱਲਾ ਬਹਿ ਕੇ ਇਹ ਸੋਚਦਾ ਹੁੰਦਾ ਵੀ ਇਸ ਤੋਂ ਵੱਡੀ ਚੀਜ਼ ਮੇਰੇ ਲਈ ਲਿਖਣੀ ਬੜੀ ਔਖੀ ਹੈ, ਵੀ ਇਹਨੂੰ ਪਲੱਸ ਕਰਨਾ ਬੜਾ ਔਖਾ ਸੀਗਾ। ਜਦੋਂ ਕੋਈ ਕੰਮ ਅੱਧ ਜਾਂ ਵਿਚਾਲੇ ਰਹੇ ਨੇ, ਆਪਾਂ ਕਹਿੰਦੇ ਵੀ ਕਿਸਮਤ ਨੇ ਸਾਥ ਨਹੀਂ ਦਿੱਤਾ, ਉਹ ਇੱਕ ਝੂਠਾ ਬਹਾਨਾ ਹੁੰਦਾ। ਸੋ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ r nait। ਸੋ ਮੈਂ ਜਿੱਦਾਂ ਨੇਤਰਾਮ ਤੋਂ r nait ਮੈਂ ਕਿਵੇਂ ਬਣਿਆ, ਇੱਥੋਂ ਤੱਕ ਕਿੱਦਾਂ ਪਹੁੰਚਿਆ, ਮੈਂ ਕੁਛ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਅਤੇ ਮੈਂ ਤਹਿ ਦਿਲੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ josh talks ਦਾ, ਜਿਨ੍ਹਾਂ ਨੇ ਮੇਰੇ ਚਾਹਣ ਵਾਲਿਆਂ ਦੇ ਸਨਮੁਖ ਕਰਵਾਇਆ। ਅਤੇ ਇੱਕ ਮੈਂ ਆਪਣੀਆਂ ਲਿਖੀਆਂ ਕੁਝ ਸਤਰਾਂ ਨਾਲ ਗੱਲਬਾਤ ਸ਼ੁਰੂ ਕਰ ਦਾਂਗਾ ਨਾ। ਕਲਾਕਾਰੀ ਦੇ ਕੀੜੇ ਮਾੜੇ ਦਿੰਦੇ ਚੁਕਾਨੇ ਛਾਲਾਂ, ਗਾਇਕੀ ਮੇਰੀ ਬਾਪੂ ਮੇਰੇ ਦੀਆਂ ਖਾ ਗਈ ਪੰਜ ਕਨਾਲਾਂ। ਰੋਟੀ ਸਬਰ ਦੀ ਭਾਵੇਂ ਅੱਧੀ ਘੱਟ ਹੀ ਮਿਲ ਜਾਵੇ, ਜ਼ਿੰਦਗੀ ਦੇ ਵਿੱਚ ਪੁੱਤ ਕਿਸੇ ਦਾ ਕਦੇ ਬੇਵਸ ਨਾ ਹੋਵੇ। ਤੇਰੀ ਮਾਰ ਪਈ ਤਾਂ ਰੱਬਾ ਝੱਲਦੀ ਆ ਦੁਨੀਆ, ਮਾੜਾ ਹੁੰਦਾ ਬੰਦਾ ਬੰਦੇ ਦੇ ਜਦੋਂ ਰਵਾਇਆ ਰੋਵੇ। ਫੋਰਡ ਦੀ ਸੀਟ ਤੇ ਬੈਠਾ ਰੋਟੀ ਤਾਂ ਵੀ ਚੱਲਦੀ ਸੀ, ਕੀ ਇਹੋ ਜਿਹੀ ਸ਼ੌਹਰਤ ਨੂੰ ਮੇਰਾ ਖੜਿਆ ਗੱਡਾ ਸੀ। ਕੁਝ ਕੁ ਬੰਦੇ ਲਾਈਫ ਵਿੱਚ ਮੈਨੂੰ ਟੱਕਰੇ ਐਦਾਂ ਦੇ, ਇੰਝ ਲੱਗਿਆ ਜਿਵੇਂ ਉਹਨਾਂ ਤੋਂ ਵੀਰੇ ਰੱਬ ਹੀ ਵੱਡਾ ਸੀ। ਮੈਂ ਪਿੰਡ ਧਰਮਪੁਰਾ, ਡਿਸਟ੍ਰਿਕਟ ਮਾਨਸਾ ਦੇ ਧਰਮਪੁਰਾ ਪਿੰਡ ਦਾ ਜੰਪਲ, ਉਸ ਪਿੰਡ ਦੇ ਵਿੱਚੋਂ ਮੇਰਾ ਜਨਮ ਹੋਇਆ 3/10/1991 ਨੂੰ। ਅਤੇ ਮੈਂ ਮੁੱਢਲੀ ਸਿੱਖਿਆ ਜਿਹੜੀ ਪਿੰਡ ਦੇ ਸਕੂਲ ਸਰਕਾਰੀ ਹਾਈ ਸਕੂਲ ਦੇ ਵਿੱਚੋਂ ਪ੍ਰਾਪਤ ਕੀਤੀ। ਉਸ ਤੋਂ ਬਾਅਦ ਪਲੱਸ 2 ਮੈਂ ਆਦਰਸ਼ ਪਬਲਿਕ ਸਕੂਲ ਬਰੇਟਾ ਅਤੇ ਉਸ ਤੋਂ ਬਾਅਦ BA ਦੀ ਪੜ੍ਹਾਈ ਲਈ ਮੈਂ ਗੁਰੂ ਨਾਨਕ ਕਾਲਜ ਬੁਢਲਾਡਾ ਦੇ ਵਿੱਚ ਗਿਆ। BA second ਦੇ ਵਿੱਚ ਆ ਕੇ ਡੈਡੀ ਜਿਹੜੇ ਮੇਰੇ ਫਾਦਰ ਸਾਹਿਬ ਸੀ, ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ ਅਤੇ ਉਸ ਕਰਕੇ ਜਿਹੜੀ ਮੇਰੀ ਪੜ੍ਹਾਈ ਸੀਗਾ, ਘਰ ਦੇ ਕੰਮਕਾਰ ਸਾਰੇ ਉਹ ਮੈਨੂੰ ਸੰਭਾਲਣੇ ਪੈ ਗਏ ਸੀਗੇ। ਪੜ੍ਹਾਈ ਨਾਲੋਂ ਜਿਹੜਾ ਮੇਰਾ ਲਿੰਕ ਸੀਗਾ ਉਹ ਇੱਕ ਵਾਰ ਟੁੱਟ ਚੁੱਕਿਆ ਸੀਗਾ। ਪਰ ਹਾਂ, ਬਚਪਨ ਤੋਂ ਲੈ ਕੇ ਮੇਰੇ ਅੰਦਰ ਇੱਕ ਜਿਹੜਾ ਲਿਖਣ ਵਾਲਾ ਜਨੂੰਨ ਸੀ ਉਹ ਸ਼ੁਰੂ ਤੋਂ ਹੀ ਸੀਗਾ ਅਤੇ ਨਾਲ ਨਾਲ ਮੈਂ ਘਰ ਦੇ ਕੰਮਕਾਰ ਕਰਨੇ ਅਤੇ ਨਾਲ ਨਾਲ ਉਸ ਕੰਮ ਨੂੰ ਵੀ ਬਰਕਰਾਰ ਰੱਖਣਾ ਲਿਖਣ ਵਾਲੇ ਨੂੰ, ਅਤੇ ਜਿੱਥੇ ਵੀ ਕਿਤੇ ਮੈਨੂੰ ਮੌਕਾ ਮਿਲਦਾ ਮੈਂ ਉੱਥੇ ਪਹੁੰਚਦਾ ਅਤੇ ਆਪਣੇ ਜਿਹੜੇ ਦਿਲ ਦੇ ਜਜ਼ਬੇ ਸੀਗੇ ਉਹਨਾਂ ਨੂੰ ਪੂਰੇ ਕਰਨ ਲਈ ਜਾਂ ਦਿਲ ਦੇ ਖਾਬ, ਉਮੀਦ, ਆਸ, ਉਹਨਾਂ ਚੀਜ਼ਾਂ ਨੂੰ ਮੈਂ ਲੈ ਕੇ ਕਿਸੇ ਪਿੰਡ ਦੇ ਛੋਟੇ ਮੇਲੇ ਜਾਂ ਕਿਸੇ ਛੋਟੇ ਮੋਟੇ ਫੰਕਸ਼ਨਾਂ ਦੇ ਉੱਤੇ ਪਹੁੰਚਦਾ। ਉੱਥੇ ਸਟੇਜ ਦੇ ਉੱਤੇ ਜਾ ਕੇ ਮੈਂ ਗਾਉਣ ਲਈ ਉੱਥੇ ਟਾਈਮ ਲੈਂਦਾ ਅਤੇ ਤਾਂ ਜੋ ਕਿ ਮੈਂ ਵੀ ਦਰਸ਼ਕਾਂ ਸਾਹਮਣੇ ਆ ਸਕਾਂ। ਅਤੇ ਹੌਲੀ ਹੌਲੀ ਜਿਹੜਾ ਇਹ ਮੇਰਾ ਸ਼ੌਂਕ ਸੀਗਾ ਉਹ ਹੋਰ ਵੱਧਦਾ ਗਿਆ ਅਤੇ BA second ਤੋਂ ਬਾਅਦ ਮੇਰੀ ਜਿਹੜੀ ਪੜ੍ਹਾਈ ਸੀਗੀ ਉਹ ਟੋਟਲੀ ਛੁੱਟ ਚੁੱਕੀ ਸੀ, ਨਾਲ ਘਰ ਦੀਆਂ ਜ਼ਿੰਮੇਵਾਰੀਆਂ, ਅਤੇ ਉੱਥੇ ਕਿਤੇ ਨਾ ਕਿਤੇ ਮੇਰੇ ਦਿਲ ਦੇ ਵਿੱਚ ਇਹ ਡਰ ਬਣਿਆ ਵੀ ਸ਼ਾਇਦ ਇਹ ਸੁਪਨਾ ਮੇਰਾ ਬੜਾ ਮੁਸ਼ਕਲ ਪੂਰਾ ਹੋਣਾ, ਕਿਉਂਕਿ ਘਰ ਦੇ ਹਾਲਾਤ, ਇੱਕ ਜਿਹੜਾ ਗਾਇਕੀ ਵਾਲਾ ਮੇਰੇ ਅੰਦਰ ਕੀੜਾ ਸੀ, ਪੰਜਾਬੀ ਭਾਸ਼ਾ ਦੇ ਵਿੱਚ ਮੈਂ ਇਹੀ ਕਹੂੰਗਾ ਵੀ ਜਿਹੜਾ ਗਾਇਕੀ ਵਾਲਾ ਕੀੜਾ ਸੀਗਾ, ਉਹਨੂੰ ਪੂਰਾ ਕਰਨ ਲਈ ਆਪਾਂ ਸਾਰੇ ਸੁਣਨ ਵਾਲੇ ਅਤੇ ਗਾਉਣ ਵਾਲੇ ਸਾਰੇ ਜਾਣਦੇ ਹਾਂ, ਕਿਉਂਕਿ ਇੱਕ ਵੱਡੀ ਅਮਾਊਂਟ ਦੀ ਬੜੀ ਜ਼ਰੂਰਤ ਹੁੰਦੀ ਹੈ। ਸੋ ਉਹ ਮੇਰੇ ਘਰ ਦੇ ਨਹੀਂ ਸੀ ਕਰ ਸਕਦੇ, ਘਰ ਦੇ ਇਸ ਗੱਲ ਕਰਕੇ ਰੋਕਦੇ ਸੀਗੇ। ਬਟ ਮੇਰਾ ਇੱਕੋ ਇੱਕ ਸੁਪਨਾ ਸੀਗਾ ਵੀ ਜੇ ਆਪਣੇ ਅੰਦਰ ਆਰਟ ਹੈ, ਕਲਾ ਹੈ, ਕੁਛ ਜਜ਼ਬਾ ਕੁਛ ਕਰਨ ਦਾ, ਤਾਂ ਪੈਸਾ ਮੇਰਾ ਖਿਆਲ ਜੇ ਆਪਾਂ ਮਿਹਨਤ ਕਰਦੇ ਹਾਂ ਤਾਂ ਆਪਣੇ ਆਪ ਪਿੱਛੇ ਤੁਰਦਾ। ਮੈਂ ਲਿਖਣ ਦੇ ਨਾਲ ਨਾਲ, ਗਾਉਣ ਦੇ ਨਾਲ ਨਾਲ ਆਪਣਾ ਜਿਹੜਾ ਫਰੈਂਡ ਸਰਕਲ ਸੀਗਾ ਬੜਾ ਮਜ਼ਬੂਤ ਰੱਖਿਆ। ਹੌਲੀ ਹੌਲੀ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਬੈਠਣਾ, ਮੈਂ ਨਵੀਆਂ ਚੀਜ਼ਾਂ ਲਿਖ ਕੇ ਉਹਨਾਂ ਨੂੰ ਸੁਣਾਉਣੀਆਂ ਅਤੇ ਉਹਨਾਂ ਦੀ ਹੱਲਾਸ਼ੇਰੀ ਨੇ ਮਤਲਬ ਮੇਰੇ ਪੈਰ ਨਹੀਂ ਸੀ ਕਦੇ ਲੱਗਣ ਦਿੱਤੇ ਧਰਤੀ 'ਤੇ। ਮੈਨੂੰ ਬੜਾ ਹੌਸਲਾ ਮਿਲਦਾ ਜਦੋਂ ਵੀ ਕੋਈ ਨਵੀਂ ਚੀਜ਼ ਲਿਖਣੀ, ਮੈਂ ਉਹਨਾਂ ਨੂੰ ਸੁਣਾਉਣੀ ਅਤੇ ਉਹ ਕਹਿੰਦੇ ਵੀ ਹਾਂ ਵੀ ਕਦੇ ਟਾਈਮ ਆਉਣਾ ਅਤੇ ਆਪਾਂ ਨੇ ਕੁਛ ਵੀ ਕਰਕੇ ਵਿਖਾਉਣਾ, ਵੀ ਤੂੰ ਲੱਗਿਆ ਰਹਿ। ਉਹਨਾਂ ਦੇ ਹੌਸਲੇ ਸਦਕਾ ਮੈਂ ਤੁਰਦਾ ਫਿਰਦਾ ਰਿਹਾ। ਹੌਲੀ ਹੌਲੀ ਇੱਕ ਦਿਨ ਟਾਈਮ ਆਇਆ, ਜਿਹੜਾ ਫਰੈਂਡ ਸਰਕਲ ਦੇ ਵਿੱਚੋਂ ਇੱਕ ਸੀਨੀਅਰ ਸੀਗਾ ਜਿਹੜਾ ਮੇਰਾ ਭਰਾ, ਉਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਸਾਲ 2 ਸਾਲ ਦਾ ਤੂੰ ਉਦੋਂ ਤੱਕ ਤੂੰ ਆਪਣੀ ਪ੍ਰੋਪਰ ਤਿਆਰੀ ਕਰ ਅਤੇ ਜਦੋਂ ਟਾਈਮ ਆਊ ਤੈਨੂੰ ਮੈਂ ਖੁਦ ਦੱਸੂ। ਅਤੇ ਚਲੋ ਉਹ ਟਾਈਮ ਵੀ ਨੇੜੇ ਆਇਆ। ਜਿੱਦਾਂ ਫਰੈਂਡ ਸਰਕਲ ਸੀਗਾ, ਕਿਸੇ ਨੇ 500 ਪਾਏ ਅਤੇ 1000 ਪਾਏ, ਫਸਟ Song ਅਸੀਂ ਕੀਤਾ, ਗਾਣਾ ਰਿਲੀਜ਼ ਕੀਤਾ। ਏਰੀਏ ਦੇ ਵਿੱਚ ਕਾਫੀ ਉਸ ਗਾਣੇ ਨਾਲ ਨਾਮ ਨਾ ਖੱਟਿਆ। ਮੈਨੂੰ ਮੇਲੇ ਅਤੇ ਜਿੱਦਾਂ ਹੋਰ ਛੋਟੀਆਂ ਮੋਟੀਆਂ ਸਟੇਜਾਂ ਦੇ ਉੱਤੇ ਮੇਰੀ ਆਉਣੀ ਜਾਣੀ ਹੋਰ ਵੱਧ ਗਈ, ਜਿਹੜੀ ਮੇਰੀ ਫੇਸ ਵੈਲਿਊ ਸੀ ਲੋਕਾਂ ਦੇ ਸਾਹਮਣੇ ਆਉਣ ਲੱਗ ਗਈ। ਅਤੇ ਹੌਲੀ ਹੌਲੀ ਜਿੱਦਾਂ ਜਿੱਦਾਂ ਮੈਂ ਖੁਦ ਜਵਾਨ ਹੁੰਦਾ ਰਿਹਾ, ਮੇਰੀ ਲਿਖਣ ਵਾਲੀ ਕਲਮ ਵੀ ਖੁਦ ਜਵਾਨ ਹੁੰਦੀ ਰਹੀ। ਕਈ ਗੱਲਾਂ ਮੈਂ ਲਿਖਦਾ ਹੋਇਆ ਸੋਚਦਾ ਹੁੰਦਾ। ਇੱਕ ਗਾਣਾ ਸੀਗਾ ਬੇਬੇ ਬਾਪੂ, ਅਤੇ ਮੈਂ ਕਾਫੀ ਇੱਦਾਂ ਦੀਆਂ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਤੇ ਪਾਉਂਦਾ ਰਹਿੰਦਾ ਅਤੇ ਲੋਕ ਕਾਫੀ ਪਿਆਰ ਦਿੰਦੇ ਆ, ਸ਼ੇਅਰ ਕਰਦੇ ਆ ਉਹਨਾਂ ਚੀਜ਼ਾਂ ਨੂੰ ਅਤੇ ਮੇਰਾ ਬੜਾ ਹੌਸਲਾ ਵੱਧਦਾ। ਉਹ ਗੱਲਾਂ ਸੀਗੀਆਂ, ਕਈ ਵਾਰੀ ਰਾਈਟਰ ਜਿਹੜਾ ਦਿਲੋਂ ਲਿਖਦਾ, ਮੈਂ ਸ਼ਾਇਦ ਇੱਕ ਬੇਬੇ ਬਾਪੂ ਵਾਲਾ ਗਾਣਾ ਲਿਖਿਆ ਸੀਗਾ। ਮੈਂ ਕਦੇ ਕਦੇ ਇਕੱਲਾ ਬਹਿ ਕੇ ਇਹ ਸੋਚਦਾ ਹੁੰਦਾ ਵੀ ਇਸ ਤੋਂ ਵੱਡੀ ਚੀਜ਼ ਮੇਰੇ ਲਈ ਲਿਖਣੀ ਬੜੀ ਔਖੀ ਹੈ, ਵੀ ਇਹਨੂੰ ਪਲੱਸ ਕਰਨਾ ਬੜਾ ਔਖਾ ਸੀਗਾ। ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੂੰਗਾ ਉਹ ਦੋ ਗੱਲਾਂ। ਕਹਿੰਦਾ, ਪੁੱਤ ਵੱਡਾ ਵੇਖਣੇ ਨੂੰ ਰਹੇ ਜੋ ਉਡੀਕ ਓਏ, ਲੈ ਕੇ ਦਿਲਾਂ ਵਿੱਚ ਸੁਪਨੇ ਨਾ ਜਾਣ ਅੱਖਾਂ ਮੀਟ ਓਏ, ਨਾ ਬੁੱਢੀ ਮਾਂ ਤੋਂ ਬਦਲ ਹੋਈਆਂ ਚੁੰਨੀਆਂ, ਵੇਲ ਬਾਪੂ ਨੂੰ ਮਿਲੇ ਨਾ ਹਲ ਤੇ ਪੰਜਾਲੀ ਤੋਂ। ਰੱਬਾ ਉਮਰ ਵਧਾ ਦੇ ਬੇਬੇ ਬਾਪੂ ਦੀ, ਆਪਾਂ ਵਾਧਾ ਘਾਟਾ ਕਰ ਲਾਂਗੇ ਮੇਰੇ ਵਾਲੀ ਚੋਂ। ਰੱਬਾ ਉਮਰ ਵਧਾ ਦੇ ਬੇਬੇ ਬਾਪੂ ਦੀ, ਆਪਾਂ ਵਾਧਾ ਘਾਟਾ ਕਰ ਲਾਂਗੇ ਮੇਰੇ ਵਾਲੀ ਚੋਂ। ਜਦੋਂ ਇਹ ਗਾਣਾ ਮੈਂ ਲਿਖਿਆ ਸੀ, ਉਹਦੇ ਮਦਰ ਡੇ ਵਾਲੇ ਦਿਨ ਮੈਂ ਗਾਣਾ ਆਪਣੇ ਪੇਜ ਦੇ ਉੱਤੋਂ ਪਾਇਆ ਤਾਂ ਲੋਕਾਂ ਦਾ ਬੜਾ ਭਰਵਾਂ ਹੁੰਗਾਰਾ, ਬੜਾ ਪਿਆਰ ਮੈਨੂੰ ਮਿਲਿਆ। ਉਸ ਚੀਜ਼ ਨੇ ਮੇਰੀ ਹੋਰ ਹੱਲਾਸ਼ੇਰੀ ਅਤੇ ਮੈਨੂੰ ਬੜਾ ਹੌਸਲਾ ਮਿਲਿਆ। ਜਦੋਂ ਵੀ ਮੈਂ ਇਸ ਲਾਈਨ ਦੇ ਵਿੱਚ ਆਪਣੇ ਮੈਂ ਇੱਕ ਗੱਲ ਨੋਟ ਕੀਤੀ ਹੈ, ਇਸ ਲਾਈਨ ਦੇ ਵਿੱਚ ਬੰਦੇ ਨੂੰ ਝੂਠੇ ਸੁਪਨੇ ਵਿਖਾਉਣ ਵਾਲੇ ਬੜੇ ਮਿਲਦੇ ਆ।
ਫਰੰਟ 'ਤੇ ਬਿਠਾ ਕੇ ਕਹਿੰਦੇ ਆਪਾਂ ਇਹ ਕਰ ਦੇਣਾ, ਉਹ ਕਰ ਦੇਣਾ, ਉਹ ਕਰ ਦੇਣਾ, ਪਰ ਬੜਾ ਮਨ ਟੁੱਟਦਾ ਜਦੋਂ ਉਹਨਾਂ ਗੱਲਾਂ ਨੂੰ ਲੈ ਕੇ ਬੰਦਾ, ਉਸ ਚੀਜ਼ਾਂ ਨੂੰ ਲੈ ਕੇ ਫਰੰਟ ਵਾਲਾ, ਸਾਹਮਣੇ ਵਾਲਾ ਬੰਦਾ ਉਹਨਾਂ ਗੱਲਾਂ ਨੂੰ ਲੈ ਕੇ ਖਰਾ ਨਾ ਉਤਰੇ। ਇੱਕ ਵਾਰੀ ਸਭ ਤੋਂ ਖਤਰਨਾਕ ਹੁੰਦਾ ਕਿਸੇ ਦਾ ਵਿਸ਼ਵਾਸ ਟੁੱਟ ਜਾਣਾ। ਜਦੋਂ ਵਿਸ਼ਵਾਸ ਟੁੱਟ ਜਾਂਦਾ ਤਾਂ ਬੰਦਾ ਅੰਦਰੋਂ ਆਪ ਟੁੱਟ ਜਾਂਦਾ। ਉਹਨੂੰ ਜਿਹੜੇ ਸਹੀ ਬੰਦੇ ਹੁੰਦੇ ਨੇ ਉਹਨਾਂ ਦੇ ਵਿੱਚੋਂ ਵੀ ਉਹ ਬੰਦੇ ਨਜ਼ਰ ਆਉਣ ਲੱਗ ਜਾਂਦੇ ਨੇ ਜਿਹੜੇ ਇੱਕ ਗੱਲ ਕੱਚੀ ਕਰ ਦਿੰਦੇ, ਉਸ ਗੱਲ ਦੇ ਉੱਤੇ ਖਰੇ ਨਹੀਂ ਉਤਰਦੇ। ਸੋ ਇੱਦਾਂ ਦੀਆਂ ਅੜਚਣਾਂ ਬਹੁਤ ਜ਼ਿਆਦਾ ਆਈਆਂ ਹੌਲੀ ਹੌਲੀ, ਬਟ ਅਣਖਿੱਝ ਹੋ ਕੇ ਲੱਗੇ ਰਹਿਣਾ ਹੀ ਸਾਡਾ ਕੰਮ ਹੈ। ਕਿਉਂ ਇੱਦਾਂ ਦੀਆਂ ਕੁਛ ਕੁ ਹੀ ਚੀਜ਼ਾਂ ਹੁੰਦੀਆਂ ਨੇ ਜਿੱਥੇ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਉਸ ਚੀਜ਼ ਦੇ ਵਿੱਚ ਕੁਦਰਤ ਦਾ, ਪਰਮਾਤਮਾ ਦਾ ਵਾਸ ਹੁੰਦਾ ਜਦੋਂ ਕੋਈ ਇੱਦਾਂ ਦੀ ਚੀਜ਼ ਲਿਖਾਉਂਦਾ। ਅੱਜ ਮੈਂ ਗੱਲ ਕਰਨੀ ਚਾਹਾਂਗਾ ਗੁਰਦਾਸ ਮਾਨ ਸਾਹਿਬ ਦੀ। ਮੈਂ ਬੜਾ ਸਤਿਕਾਰ, ਮੈਂ ਇੱਕੋ ਹੀ ਗੱਲ ਕਹੂੰਗਾ ਵੀ ਉਹਨਾਂ ਦਾ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦੀ ਥਾਂ ਕੋਈ ਆਉਣ ਵਾਲੇ ਟਾਈਮ ਦੇ ਵਿੱਚ ਲੈ ਲੂਗਾ, ਕਿਉਂਕਿ ਉਹ ਬੜੇ ਭਲੇ ਵਕਤਾਂ ਦੇ ਇੱਕ ਸਿੰਗਰ ਸੀ। ਜਿਹੜਾ ਵਹਾਅ ਉਹਨਾਂ ਦਾ ਸ਼ੁਰੂ ਤੋਂ ਸੀ, ਅੱਜ ਵੀ ਉਹਨਾਂ ਦੀ ਉਹੀ ਇਮੇਜ ਆ, ਅੱਜ ਵੀ ਲੋਕ ਉਹਨਾਂ ਨੂੰ ਓਨਾ ਹੀ ਪਿਆਰ ਕਰਦੇ ਆ, ਓਨਾ ਹੀ ਸਤਿਕਾਰ ਕਰਦੇ ਆ। ਬਟ ਅੱਜ ਦਾ ਜ਼ਮਾਨਾ ਥੋੜ੍ਹਾ ਜਿਹਾ ਇੰਨਾ ਕੁ ਜ਼ਿਆਦਾ ਐਡਵਾਂਸ, ਇੰਨਾ ਕੁ ਜ਼ਿਆਦਾ ਚੇਂਜ ਹੋ ਗਿਆ ਵੀ ਬਦਲਣਾ ਬੜਾ ਮੁਸ਼ਕਲ ਲੱਗਦਾ। ਅਤੇ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਚੰਗਾ ਲਿਖਾਂ ਅਤੇ ਚੰਗਾ ਲਿਖ ਕੇ ਲੋਕਾਂ ਦੇ ਸਾਹਮਣੇ ਲੈ ਕੇ ਆਵਾਂ ਅਤੇ ਉਸ ਚੀਜ਼ ਨੂੰ ਸੁਣ ਕੇ ਵੀ ਲੋਕ ਪਿਆਰ ਦੇਣ। ਇੱਕੋ ਹੀ ਗੱਲ ਮੈਂ ਕਹਿਣੀ ਚਾਹੁੰਦਾ, ਇੱਕ ਜ਼ਿੰਦਗੀ ਦਾ, ਭਾਵੇਂ ਉਹ ਗਾਇਕੀ ਦਾ, ਜ਼ਿੰਦਗੀ ਇੱਕ ਸਟਰਗਲ ਹੈ, ਬੰਦਾ ਕਰਦਾ ਰਹੇ ਐਂਡ ਤੱਕ, ਆਖਰੀ ਤੱਕ। ਅਤੇ ਬੰਦਾ ਕਿਸੇ ਵੀ ਕੰਮ ਨੂੰ ਲੈ ਕੇ ਤੁਰਿਆ, ਅੰਦਰ ਜਜ਼ਬਾ ਜਨੂੰਨ ਹੋਵੇ ਤਾਂ ਉਸ ਮੰਜ਼ਿਲ ਨੂੰ ਬੰਦਾ ਪਾਏ ਬਿਨਾਂ ਕਦੇ ਵੀ ਨਹੀਂ ਰਹਿੰਦਾ ਅਤੇ ਲੱਗੇ ਰਹਿਣਾ ਚਾਹੀਦਾ। ਲੱਗੇ ਰਹਿਣਾ ਹੀ ਆਪਣੀ ਮਿਹਨਤ ਆ, ਉਹੀ ਆਪਣੇ ਕਰਮ ਮੁਕੱਦਰ ਹੁੰਦੇ ਆ। ਅਤੇ ਜਦੋਂ ਕੋਈ ਕੰਮ ਅੱਧ ਜਾਂ ਵਿਚਾਲੇ ਰਹੇ ਨੇ, ਆਪਾਂ ਕਹਿੰਦੇ ਵੀ ਕਿਸਮਤ ਨੇ ਸਾਥ ਨਹੀਂ ਦਿੱਤਾ, ਉਹ ਇੱਕ ਝੂਠਾ ਬਹਾਨਾ ਹੁੰਦਾ। ਮੈਂ ਇਸ ਚੀਜ਼ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ। ਜੇ ਆਪਾਂ ਮਿਹਨਤ ਕਰਾਂਗੇ ਤਾਂ ਕਿਸਮਤ ਆਪਣੇ ਆਪ ਹੀ ਚੰਗੀ ਹੁੰਦੀ ਹੈ। ਮਿਹਨਤ ਨਾਲ ਹਰ ਇੱਕ ਚੀਜ਼ ਦਾ ਫਲ ਮਿਲਦਾ। ਸੋ ਅੱਜ ਤੱਕ ਇੱਥੇ ਤੱਕ ਪਹੁੰਚੇ ਹਾਂ ਅਤੇ ਮਿਹਨਤ ਕੀਤੀ ਨੇਤਰਾਮ ਤੋਂ r nait ਬਣਨ ਦਾ, ਕਿਉਂਕਿ ਮੈਂ ਅਣਥੱਕ ਮਿਹਨਤ ਕੀਤੀ, ਪਿੱਛੇ ਮੁੜ ਕੇ ਕਦੇ ਵੇਖਿਆ ਨਹੀਂ। ਜ਼ਿੰਦਗੀ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਆਏ, ਮੈਂ ਕਦੇ ਉਹਨਾਂ ਤੋਂ ਘਬਰਾਇਆ ਨਹੀਂ। ਹਾਂ, ਇੱਕ ਦੋ ਵਾਰੀ ਹੁੰਦਾ ਵੀ ਬੰਦਾ ਨਰਵਸ ਹੋ ਜਾਂਦਾ ਉਹਨਾਂ ਚੀਜ਼ਾਂ ਨੂੰ ਵੇਖ ਕੇ, ਬਟ ਫਿਰ ਵੀ ਹੌਸਲਾ ਮੈਂ ਕਦੇ ਡਿੱਗਣ ਨਹੀਂ ਦਿੱਤਾ। ਅਤੇ ਭਾਵੇਂ ਉਹ ਕੋਈ ਗਾਉਣ ਵਾਲਾ, ਭਾਵੇਂ ਲਿਖਣ ਵਾਲਾ, ਭਾਵੇਂ ਆਪਣੀ ਸਟੂਡੈਂਟ ਲਾਈਫ ਦੇ ਵਿੱਚ ਸਟਰਗਲ ਕਰ ਰਿਹਾ, ਮੈਂ ਐਂਡ ਦੇ ਵਿੱਚ ਇਹੀ ਮੈਸੇਜ ਦੇਣਾ ਚਾਹੂੰਗਾ, ਬਸ ਅੱਖਾਂ ਮੀਟ ਕੇ ਲੱਗੇ ਰਹੋ, ਦਿੱਲੀ ਦੂਰ ਨਹੀਂ ਹੁੰਦੀ, ਇੱਕ ਨਾ ਇੱਕ ਦਿਨ ਮੰਜ਼ਿਲ ਜ਼ਰੂਰ ਮਿਲ ਜਾਂਦੀ ਹੈ। ਸਤਿ ਸ਼੍ਰੀ ਅਕਾਲ, thank you ਜੀ।
अरे वाह, ये वीडियो पूरी देख ली, बहुत बढ़िया। दोस्तों, इस कोरोना काल में जॉब मिलना बहुत मुश्किल हो चुका है। हम में से कई ऐसे लोग होंगे जो काफ़ी समय से जॉब ढूंढ रहे होंगे और हम में से कुछ ऐसे हैं जो इस साल या तो ग्रेजुएट होने वाले हैं या हो चुके हैं, लेकिन जॉब का कुछ अता पता नहीं। तो ऐसे में ज़रूरी है कि हम अपने रेज्यूमे से उठकर अपनी स्किल्स और अपनी काबिलियत पे जॉब पाके दिखाएं। इसीलिए josh talks लेकर आया है जोश रिक्रूटमेंट टेस्ट, यानी कि JRT।
ये भारत का पहला ऐसा टेस्ट है जो हमारी स्किल्स को टेस्ट करने के साथ साथ हमें पूरा फीडबैक प्रोवाइड करेगा और कट ऑफ लिस्ट में आने वाले सभी कैंडिडेट्स को गारंटीड स्लॉट मिलेगा इंडिया की टॉप कंपनीज के साथ इंटरव्यू करने का। यही नहीं, टॉप स्कोरर्स जीत सकते हैं जोश स्किल्स ऐप की तरफ से 2 लाख तक के प्राइजेस। तो अब बिना किसी सरदर्दी के सिर्फ JRT के लिए प्रिपेयर करें और घर बैठे बैठे पाइए अपनी मन पसंदीदा जॉब। तो चलिए आज ही रजिस्टर करते हैं JRT के लिए और देते हैं अपने करियर को नई दिशा। और जानकारी के लिए कमेंट्स में दिए हुए लिंक पे ज़रूर क्लिक करें।